ਪਹਿਲਾਂ ਤੁਸੀਂ ਦੇਖੋ ਜਰਮਨ ਵਾਲੇ ਬਾਈ ਦੇ ਕੜੀ ਚਾਵਲ। ਉੱਥੇ ਵੀ ਤੁਸੀਂ ਮਿਹਨਤ ਕਰਨੀ ਹੈ ਤਾਂ ਆਪਣੇ ਪੰਜਾਬ 'ਚ ਰਹਿ ਕੇ ਵੀ ਮਿਹਨਤ ਕਰ ਸਕਦੇ ਹੋ। ਕੜੀ ਚਾਵਲ, ਰਾਜਮਾ ਚਾਵਲ ਤੇ ਚਾਟੀ ਦੀ ਲੱਸੀ, ਪੰਜਾਬੀ ਖਾਣ ਪੀਣ ਦੇ ਬਹੁਤ ਸ਼ੌਕੀਨ ਹੈਗੇ ਆ, ਤਾਂ ਪਿਆਰ ਵੀ ਬਹੁਤ ਮਿਲਦਾ ਜਦੋਂ ਸਾਫ਼ ਸੁਥਰਾ ਖਾਣ ਨੂੰ ਮਿਲੂਗਾ।
ਇਹ ਜਿਹੜੀ ਮਿੱਟੀ ਆ ਪੰਜਾਬ ਦੀ, ਖੁਸ਼ਬੂ ਆ, ਇਹ ਖਿੱਚ ਲਿਆਉਂਦੀ ਹੈ ਜੀ। ਬਸ ਇਹੀ ਸੀ ਮੇਨ ਤਾਂ ਵੀ ਆਪਾਂ ਗਲਤ ਸਟੈਪ ਪੱਟ ਲਿਆ ਸੀਗਾ ਜੀ ਬਾਹਰ ਦਾ। ਮੇਨ ਸਟੈਪ ਤਾਂ ਇੱਥੇ ਹੀ ਹੈ, ਜਿਹੜਾ ਇੱਥੇ ਰਹਿ ਕੇ ਆਪਾਂ ਕੰਮ ਕਰੀਏ। ਲੋਕ ਕਹਿੰਦੇ ਕੰਮ ਹੈ ਨਹੀਂ, ਬਹੁਤ ਕੰਮ ਆ। ਹਲਕਾ ਫੁਲਕਾ ਵੀ ਬਿਜ਼ਨਸ, ਥੋੜਾ ਛੋਟੇ ਛੋਟਾ ਬਿਜ਼ਨਸ ਇੱਕ ਸਟੈਪ ਹੁੰਦਾ ਨਹੀਂ, ਬਾਕੀ ਤਾਂ ਪੌੜੀ ਬਣ ਜਾਂਦੀ ਹੈ ਜੀ। ਉਹ ਕਹਿੰਦੇ ਤੁਸੀਂ ਉੱਥੇ ਇੱਥੇ ਵਾਪਸ ਆਓ ਤਾਂ ਆਪਣਾ ਗਰੋਥ ਕਰੋ ਤੁਸੀਂ।
ਜਰਮਨ ਤੁਸੀਂ ਜਦੋਂ ਪਹਿਲਾਂ ਗਏ, ਸਭ ਤੋਂ ਪਹਿਲਾਂ ਕਿਹੜੀ ਰੈਸਟੋਰੈਂਟ 'ਚ ਲੱਗੇ ਤੇ ਉੱਥੇ ਕੀ ਕੁਝ ਬਣਾਉਂਦੇ ਸੀਗੇ?
ਹਾਂਜੀ
ਕੀ ਪੰਜਾਬੀ ਲੋਕ ਆਉਂਦੇ ਸੀ ਉੱਥੇ ਆਪਣੇ?
ਹਾਂਜੀ ਹਾਂਜੀ ਮੈਂ ਸਭ ਤੋਂ ਪਹਿਲਾਂ ਰਾਇਲ ਮਹਾਰਾਜਾ ਜੀ, ਅ, ਜਰਮਨ ਚ ਫਰੈਂਕਫਰਟ ਕੋਲੇ ਓਪਨਹਾਈਮ ਸਟੱਡ ਹੈ ਜੀ, ਪਿੰਡ ਨੂੰ ਸਟੱਡ ਕਹਿ ਦਿੰਦੇ ਜੀ। ਹੁੰਦਾ ਜੀ।
ਮਤਲਬ ਇਹ ਪਤਾ ਲੱਗ ਗਿਆ ਵਿਦੇਸ਼ੀਆਂ ਨੂੰ ਵੀ ਇੰਡੀਅਨ ਖਾਣਾ ਵਾਕਈ ਲਾਜਵਾਬ ਹੈਗਾ ਤੇ ਪੰਜਾਬੀ ਬੰਦਾ ਬਣਾਵੇ ਤਾਂ ਉਹ ਵੀ ਵਾ ਕਮਾਲ ਹੈ।
ਹਾਂ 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 ਬਹੁਤ ਬਹੁਤ ਬਹੁਤ, ਕੋਈ ਇਹ 'ਚ ਸ਼ੱਕ ਵਾਲੀ ਗੱਲ ਨਹੀਂ ਜੀ। ਇੰਡੀਅਨ ਖਾਣੇ ਤਾਂ ਪਹਿਲਾਂ ਵੀ ਸੀ ਤੇ ਹੁਣ ਵੀ ਤੇ ਰਹਿਣਗੇ ਜੀ।
ਕਹਿੰਦੇ ਸੜਕਾਂ ਸਾਫ਼, ਵੱਡੀਆਂ ਬਿਲਡਿੰਗਾਂ, ਪਰ ਲੱਗਦਾ ਜਿਹੜੀ ਆਹ ਤੁਸੀਂ ਬਿਲਕੁਲ ਥੱਲੇ ਖੜੇ ਹੋ, ਛਤਰੀ ਲਾਈ ਹੈ ਛੋਟੀ ਜੀ, ਪਰ ਜਿਹੜੀ ਇਹ ਹਵਾ ਹੈ ਮੈਨੂੰ ਲੱਗਦਾ ਇਹ ਨਹੀਂ ਉੱਥੇ ਮਹਿਸੂਸ ਹੁੰਦੀ ਹੋਣੀ।
ਜਿਹੜੀ ਇਹ ਚੀਜ਼ ਤੁਸੀਂ ਕਿਹਾ, ਇਹ ਬਹੁਤ ਵਧੀਆ ਪੁਆਇੰਟ ਆ। ਆ ਹੁਣ ਨਾ ਉੱਥੇ ਹੁਣ ਅ, ਹਲਕਾ ਜਿਹਾ ਠੰਡ ਹੁੰਦੀ ਹੈ ਵੈਸੇ ਤਾਂ ਹੀ। ਲੋਕ ਬਾਹਰ ਸਟਰੀਟ ਫੂਡ ਤੇ ਖਾਣਾ ਪਸੰਦ ਕਰਦੇ ਆ। ਮੀਂਹ ਪਈ ਜਾਵੇ, ਉਹ ਬਾਹਰ ਬਾਹਰ ਖਾਣਗੇ। ਉਹ ਇਹ ਚੀਜ਼ ਨੂੰ ਇੰਨਾ ਕੁ ਲਾਈਕ ਕਰਦੇ ਆ ਵੀ ਜਿਵੇਂ ਅਰਦਾਸ ਕਰਦੇ ਆ ਵੀ ਅੱਜ ਧੁੱਪ ਨਿਕਲ ਜੇ। ਜਿਹੜਾ ਆਪਾਂ ਇੱਥੇ ਨੈਚੁਰਲ ਵਾਤਾਵਰਨ ਉੱਤੇ ਨਿੰਮ ਆਈਆਂ ਤੇ ਕਿੱਕਰ ਆ ਨਾ, ਇਹ ਚੀਜ਼ਾਂ ਪਹਿਲਾਂ ਤੁੱਕੇ ਹੋ ਗਏ ਜੀ, ਫਰੈਸ਼ ਹਵਾ ਮਿਲ ਰਹੀ ਆ, ਇਹ ਵਾਸਤੇ ਲੋਕ ਤਰਸਦੇ ਆ ਜੀ।
ਪੱਥਰ ਰੱਖ ਕੇ ਦਿਲ ਤੇ ਬੰਦਾ ਬਾਹਰ ਜਾਂਦਾ ਹੈ।
ਸਹੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ। ਜਿਹੜੇ ਪਰਦੇਸੀ ਆ ਨਹੀਂ, ਆਪਾਂ ਇੱਥੇ ਬੈਠੇ ਕਹਿ ਦਿੰਦੇ ਆ ਵੀ ਹੁਣ ਸਾਲ ਹੋ ਗਿਆ, ਦੋ ਸਾਲ ਹੋ ਗਏ, ਮੈਨੂੰ ਵਾਈਫ ਨੂੰ ਭੇਜ ਦਿਓ, ਕੁਛ ਕਰ ਦਿਓ। ਉਹਨਾਂ ਨੂੰ ਪੁੱਛ ਕੇ ਦੇਖੋ ਕਿਤੇ ਇੱਕ ਯੂਰੋ ਲਾਉਣਾ ਕਿੰਨਾ ਮੁਸ਼ਕਲ ਹੁੰਦਾ ਉਹਨਾਂ ਨੂੰ। ਹਰ ਇੱਕ ਬੰਦਾ ਉੱਥੇ ਜਿਹੜਾ ਅੱਜ ਕੋਈ ਟਰੱਕ ਚਲਾ ਰਿਹਾ, ਕੰਪਨੀ, ਉਹਨਾਂ ਹਰ ਇੱਕ ਨੇ ਗਰਾਊਂਡ ਲੈਵਲ ਤੋਂ ਵੈਕਿਊਮ ਫਲੱਸ਼ਾਂ ਸਭ ਨੇ ਕਈ ਕੰਮ ਕੀਤੇ ਹੋਏ ਆ। ਕਿਉਂ ਨਾ ਆਪਾਂ ਇੱਥੇ ਆਪ ਸਰਦਾਰੀ ਦੀ ਇੰਨੀ ਸੋਹਣੀ ਰਿਸਪੈਕਟ ਮਿਲਦੀ ਹੈ ਇੱਥੇ ਪੰਜਾਬ 'ਚ ਹੀ, ਇੱਥੇ ਆ ਕੇ ਕੰਮ ਕਰੀਏ ਇਹ ਚੀਜ਼ਾਂ। ਮੇਨਲੀ ਪੰਜਾਬੀ ਫੂਡ ਉੱਥੇ ਹੀ ਸਰੋਂ ਦਾ ਸਾਗ। ਇਹ ਲੋਕ ਜਾਣਨ ਲੱਗ ਗਏ ਸੀ ਪੰਜਾਬ 'ਚ। ਅੱਗੇ ਕੀ ਨੂੰ ਜਾਣਦੇ? ਗੋਲਡਨ ਟੈਂਪਲ ਨੂੰ ਜਾਣਦੇ ਸੀ, ਅੰਮ੍ਰਿਤਸਰ ਸਾਹਿਬ ਜੀ ਪੰਜਾਬ ਨਾਂ ਤੇ। ਉਸ ਤੋਂ ਬਾਅਦ ਮੱਕੀ ਰੋਟੀ, ਸਰੋਂ ਦਾ ਸਾਗ ਵੀ ਜਾਣਨ ਲੱਗ ਗਈ।
ਤੁਸੀਂ ਦੇਖ ਰਹੇ ਹੋ Rozana Spokesman. ਸਾਡੇ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ, ਪਰ ਹੁਣ ਕਿਤੇ ਨਾ ਕਿਤੇ ਵਿਦੇਸ਼ਾਂ ਤੋਂ ਵਾਪਸ ਵੀ ਪੰਜਾਬੀ ਪਰਤਣ ਲੱਗ ਗਏ ਹੈ, ਕਿਉਂਕਿ ਪੰਜਾਬ ਵਰਗਾ ਮਾਹੌਲ, ਪੰਜਾਬ ਵਰਗੀ ਖੁਸ਼ੀ ਤੇ ਪੰਜਾਬ ਵਰਗਾ ਸੱਭਿਆਚਾਰ ਜਿਹੜਾ ਉਹ ਦੂਜੇ ਦੇਸ਼ਾਂ ਦੇ ਵਿੱਚ ਨਹੀਂ ਮਿਲਦਾ। ਪੰਜਾਬ ਦੀ ਖਿੱਚ, ਪੰਜਾਬ ਦੀ ਮਿੱਟੀ ਜਿਹਦੇ ਨਾਲ ਲੋਕ ਜੁੜੇ ਹੋਏ, ਤਾਂ ਦੁਬਾਰੇ ਫੇਰ ਆਪਣੇ ਜਿਹੜੇ ਹੈਗੇ ਆ ਦੇਸ਼ ਪਰਤਣ ਲੱਗ ਗਿਆ। ਤਾਂ ਅੱਜ ਤੁਹਾਨੂੰ ਇੱਕ ਐਸੇ ਨੌਜਵਾਨ ਦੀ ਕਹਾਣੀ ਦਿਖਾਉਣ ਜਾ ਰਹੇ ਹਾਂ ਜਿਹੜਾ ਪਿਛਲੇ ਕਈ ਸਾਲਾਂ ਤੋਂ ਜਰਮਨ ਦੇ ਵਿੱਚ ਸ਼ੈਫ ਦਾ ਕੰਮ ਕਰਦਾ ਸੀ। ਬੰਬੇ ਤਾਜ ਹੋਟਲ ਦੇ ਵਿੱਚ ਵੀ ਕੰਮ ਕਰਦਾ ਰਿਹਾ, ਸ਼ੈਫ ਸੀਗਾ, ਪਰ ਉਸ ਤੋਂ ਬਾਅਦ ਪਰਿਵਾਰ ਤੋਂ ਦੂਰ ਜਾਣਾ ਪਿਆ, ਕਿਉਂਕਿ ਕਮਾਈ ਕਰਨ ਵਾਸਤੇ, ਪਰਿਵਾਰ ਦੇ ਆਰਥਿਕ ਹਾਲਾਤ ਸੁਧਾਰਨ ਵਾਸਤੇ ਬੜੇ ਲੋਕ ਹੈ ਜਿਹੜੇ ਕਮਾਈ ਕਰਨ ਵਾਸਤੇ ਵਿਦੇਸ਼ਾਂ ਜਾਂਦੇ ਆ, ਪਰ ਕਿਤੇ ਨਾ ਕਿਤੇ ਪੰਜਾਬ ਦੀ ਆਬੋ ਹਵਾ ਦੁਬਾਰਾ ਉਸ ਨੌਜਵਾਨ ਨੂੰ ਖਿੱਚ ਲਈ ਹੈ। ਤਾਂ ਜਰਮਨ ਤੋਂ ਮੁੰਡੇ ਨੇ ਵਾਪਸੀ ਕੀਤੀ ਹੈ। ਕੁਲਵਿੰਦਰ ਸਿੰਘ ਨਈਆਂ ਵਾਲੇ ਪਿੰਡ ਦਾ ਹੈਗਾ। ਤਾਂ ਇੱਕ ਸਪੈਸ਼ਲ ਆਪਣੀ ਸਟਾਲ ਲਾਈ ਹੈ ਉਹਨੇ, ਤੁਹਾਨੂੰ ਸਾਰੀ ਸਟਾਲ ਦਿਖਾਵਾਂਗੇ। ਪਹਿਲਾਂ ਤੁਸੀਂ ਦੇਖੋ ਜਰਮਨ ਵਾਲੇ ਬਾਈ ਦੇ ਕੜੀ ਚਾਵਲ।
ਉੱਥੇ ਵੀ ਤੁਸੀਂ ਮਿਹਨਤ ਕਰਨੀ ਹੈ ਤਾਂ ਆਪਣੇ ਪੰਜਾਬ 'ਚ ਰਹਿ ਕੇ ਵੀ ਮਿਹਨਤ ਕਰ ਸਕਦੇ ਹੋ। ਤਾਂ ਜਿੱਥੇ ਪੰਜਾਬੀਆਂ ਨੇ ਪੂਰੇ ਵਿਸ਼ਵ ਦੀ ਗੱਲ ਕਰ ਲਈ ਹੈ, ਮੱਲਾਂ ਮਾਰੀਆਂ, ਹਰ ਫੀਲਡ 'ਚ ਪੰਜਾਬੀ ਜਿਹੜੇ ਆਪਣਾ ਡੰਕਾ ਵਜਾਉਂਦੇ ਆ, ਉੱਥੇ ਹੀ ਇਸ ਨੌਜਵਾਨ ਦੀ ਕਹਾਣੀ ਕੀ ਬੜੀ ਦਿਲਚਸਪ ਹੈਗੀ ਹੈ। ਹਾਲਾਂਕਿ ਪਰਿਵਾਰ ਇੱਥੇ ਹੀ ਇਹਦਾ ਹੈਗਾ, ਪਰ ਪਿਛਲੇ ਕਈ ਸਾਲਾਂ ਤੋਂ ਇਹ ਜਰਮਨ ਸੀਗਾ। ਜਰਮਨ ਦੇ ਵਿੱਚ ਸ਼ੈਫ ਦਾ ਕੰਮ ਕਰਦਾ ਸੀ ਰੈਸਟੋਰੈਂਟ ਹੋਟਲ ਦੇ ਵਿੱਚ, ਪਰ ਇਹਨੂੰ ਲੱਗਿਆ ਕਿ ਨਹੀਂ, ਹੁਣ ਪੰਜਾਬ ਜਾਣਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਜਿਸ ਤਰੀਕੇ ਨਾਲ ਐਨ ਆਰ ਆਈ ਹੋਣ ਜਾਂ ਜਿਹੜੇ ਬਿਜ਼ਨਸਮੈਨ, ਤਕੜੇ ਬਿਜ਼ਨਸਮੈਨ ਨੇ ਜਾਂ ਪੰਜਾਬੀਆਂ ਨੂੰ ਕਹੇ ਤੁਸੀਂ ਆਪਣੇ ਪੰਜਾਬ ਆ ਕੇ ਆਪਣਾ ਕਾਰੋਬਾਰ ਸੰਭਾਲੋ, ਤਾਂ ਕਿਤੇ ਨਾ ਕਿਤੇ ਉਹ ਚੀਜ਼ ਕੁਲਵਿੰਦਰ ਦੇ ਦਿਲ ਦੇ ਦਿਲ ਦੇ ਵਿੱਚ ਵੀ ਆਈ ਵੀ ਹੁਣ ਆਪਣੇ ਪੰਜਾਬ ਵਾਪਸ ਚਲੀਏ। ਤਾਂ ਕੁਲਵਿੰਦਰ, ਆ ਕਾਰ ਹੈਗੀ, ਇੱਕ ਆਲਟੋ ਕਾਰ ਹੈ ਜਿਹੜੀ ਤੁਹਾਨੂੰ ਦਿਖਾ ਦਈਏ। ਆਲਟੋ ਕਾਰ ਦੇ ਵਿੱਚ ਰੋਜ਼ ਸਵੇਰੇ ਆਪਣੇ ਪਿੰਡੋਂ ਆਉਂਦਾ, ਕੜੀ ਚਾਵਲ, ਰਾਜਮਾ ਚਾਵਲ ਤੇ ਚਾਟੀ ਦੀ ਲੱਸੀ। ਪੰਜਾਬੀ ਖਾਣ ਪੀਣ ਦੇ ਬਹੁਤ ਸ਼ੌਕੀਨ ਹੈਗੇ ਆ, ਤਾਂ ਪਿਆਰ ਵੀ ਬਹੁਤ ਮਿਲਦਾ ਜਦੋਂ ਸਾਫ ਸੁਥਰਾ ਖਾਣ ਨੂੰ ਮਿਲੂਗਾ, ਵਧੀਆ ਖਾਣ ਨੂੰ ਮਿਲੂਗਾ, ਬਿਨਾਂ ਮਿਲਾਵਟ ਤੋਂ ਖਾਣ ਨੂੰ ਮਿਲੂਗਾ, ਤਾਂ ਕਦਰਦਾਨ ਵੀ ਬਹੁਤ ਹੈਗਾ। ਬਾਈ ਕੁਲਵਿੰਦਰ ਨਾਲ ਗੱਲ ਕਰਦੇ ਹਾਂ, ਕਿਉਂਕਿ ਬੜਾ ਮੁਸ਼ਕਲ ਹੁੰਦਾ ਘਰ ਤੋਂ ਦੂਰ ਜਾਣਾ, ਘਰ ਤੋਂ ਦੂਰ ਜਾ ਕੇ ਫਿਰ ਬੰਦਾ ਕਿਵੇਂ ਦਿਨ ਕੱਟਦਾ ਉਹ ਹਰ ਬੰਦੇ ਨੂੰ ਪਤਾ ਹੀ ਹੈ ਜਿਹੜਾ ਬੰਦਾ ਘਰੋਂ ਬਾਹਰ ਰਹਿੰਦਾ, ਬੜੀ ਮੁਸ਼ਕਲ ਹੁੰਦੀ ਹੈ। ਪਰ ਕੁਲਵਿੰਦਰ ਨੇ ਵੀ ਕਾਫੀ ਮੁਸ਼ਕਲਾਂ ਕੱਟੀਆਂ, ਪਰ ਪੰਜਾਬ ਦੀ ਖਿੱਚ ਇਹਦੇ ਦਿਲ 'ਚ ਸੀਗੀ ਕਿ ਮੈਂ ਵਾਪਸ ਆਪਣੇ ਘਰ ਜਾਣਾ, ਆਪਣੇ ਪਰਿਵਾਰ 'ਚ ਰਹਿਣਾ, ਆਪਣੇ ਸੂਬੇ 'ਚ ਰਹਿ ਕੇ ਮਿਹਨਤ ਕਰਨੀ ਆ। ਤਾਂ ਬਾਈ ਕੁਲਵਿੰਦਰ ਸਾਡੇ ਨਾਲ ਹੈਗਾ। ਬਾਈ, ਜਿਵੇਂ ਪਹਿਲਾਂ ਹੀ ਕਿਹਾ, ਬੜੇ ਮਿਹਨਤ ਕਰਦੇ ਆ ਨੌਜਵਾਨ, ਆਪਣੇ ਵਿਦੇਸ਼ਾਂ ਜਾਂਦੇ ਆ, ਲਗਾਤਾਰ ਜਿਹੜਾ ਉਹ ਰੁੱਖ ਬਾਹਰ ਦਾ ਕਰ ਰਹੇ, ਹੁਣ ਵਾਪਸ ਵੀ ਆਉਣ ਲੱਗੇ। ਤੁਸੀਂ ਵੀ ਆਏ ਹੋ,
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਦੱਸੋ ਜਰਮਨ ਗਏ ਕਦੋਂ ਸੀ?
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੁਹਾਡਾ welcome Spokesman TV ਦਾ ਆਉਂਦਾ ਜੀ। ਤੇ ਮਹਾਰਾਜ ਆਪਣਾ ਵਾਪਸ ਆਉਣ ਦਾ ਕਹਿ ਰਹੇ ਹੋ ਜੀ? ਵਾਪਸੀ ਤਾਂ ਇਹ ਹੈ ਜੀ, ਜਿਹੜਾ ਪੰਜਾਬ ਆ ਨਾ ਜੀ, ਇਹ ਜਿਹੜੀ ਮਿੱਟੀ ਆ ਪੰਜਾਬ ਦੀ, ਖੁਸ਼ਬੂ ਆ, ਇਹ ਖਿੱਚ ਲਿਆਉਂਦੀ ਹੈ ਜੀ। ਜਿਹੜੀਆਂ ਆਪਣੀਆਂ ਜੜ੍ਹਾਂ ਇੱਥੇ ਹੈਗੀਆਂ ਜੀ, ਇਹ ਮੱਲੋ ਮੱਲੀ ਵਾਪਸ ਖਿੱਚ ਕੇ ਲੈ ਗਏ। ਨੰਬਰ ਇੱਕ ਤੇ ਇਹ ਹੋ ਗਿਆ, ਨੰਬਰ ਦੋ ਤੇ ਇਹ ਸੀ ਫਾਦਰ ਸਾਹਿਬ ਬਿਮਾਰ ਹੋ ਗਏ ਸੀਗੇ, ਉਹਦਾ ਕਾਰਨ ਸੀ ਕੁਛ ਆਉਣ ਦਾ ਜੀ। ਤੇ ਬਸ ਇਹੀ ਸੀ ਮੇਨ ਤਾਂ ਵੀ ਆਪਾਂ ਗਲਤ ਸਟੈਪ ਪੱਟ ਲਿਆ ਸੀਗਾ ਜੀ ਬਾਹਰ ਦਾ। ਮੇਨ ਸਟੈਪ ਤਾਂ ਇੱਥੇ ਹੀ ਹੈ, ਜਿਹੜਾ ਇੱਥੇ ਰਹਿ ਕੇ ਆਪਾਂ ਕੰਮ ਕਰੀਏ। ਲੋਕ ਕਹਿੰਦੇ ਕੰਮ ਹੈ ਨਹੀਂ, ਬਹੁਤ ਕੰਮ ਆ। ਗੱਲ ਕੀ ਹੈ, ਥੋੜਾ ਜਿਹਾ ਗਾਈਡੈਂਸ ਕਰਨ ਦੀ ਸਰਕਾਰ ਨੂੰ ਵੀ ਚਾਹੀਦਾ ਨਾ। ਬਾਕੀ ਸਰਕਾਰ ਤਾਂ ਆਪਣੇ ਹਿੱਸਾ ਦੇ ਰਹੀ, ਕੁਝ ਆਪਾਂ ਨੂੰ ਖੁਦ ਕਰਨਾ ਚਾਹੀਦਾ ਜੀ। ਕੰਮ ਬਹੁਤ ਆ ਪੰਜਾਬ 'ਚ।
ਪੰਜਾਬ ਦੇ ਮੁੱਖ ਮੰਤਰੀ ਨੇ ਵੀ ਕਿਹਾ ਵੀ ਤੁਸੀਂ ਵਾਪਸ ਆਓ।
ਰੀਸੈਂਟਲੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ, ਹਾਂਜੀ ਹਾਂਜੀ, ਕਹਿੰਦੇ ਵੀ ਤੁਸੀਂ ਜਿਹੜਾ ਬਿਜ਼ਨਸ ਹਲਕਾ ਫੁਲਕਾ ਵੀ ਬਿਜ਼ਨਸ, ਥੋੜਾ ਛੋਟੇ ਛੋਟਾ ਬਿਜ਼ਨਸ ਇੱਕ ਸਟੈਪ ਹੁੰਦਾ ਨਹੀਂ, ਬਾਕੀ ਤਾਂ ਪੌੜੀ ਬਣ ਜਾਂਦੀ ਹੈ ਜੀ। ਉਹ ਕਹਿੰਦੇ ਤੁਸੀਂ ਉੱਥੇ ਇੱਥੇ ਵਾਪਸ ਆਓ ਤਾਂ ਆਪਣਾ ਗਰੋਥ ਕਰੋ ਤੁਸੀਂ ਜੀ। ਹਾਂਜੀ ਹਾਂਜੀ।
ਮੈਨੂੰ ਲੱਗਦਾ ਇਹ ਚੀਜ਼ਾਂ ਵੱਡਾ ਪ੍ਰਭਾਵ ਪਾਉਂਦੀਆਂ। ਮੁੱਖ ਮੰਤਰੀ ਪੰਜਾਬ ਕਹਿ ਰਹੇ ਆ ਵੀ ਤੁਸੀਂ ਵਾਪਸ ਆਓ, ਆਪਣੇ ਸੂਬੇ ਨੂੰ ਸੰਭਾਲੋ, ਆਪਣੀ ਮਿੱਟੀ ਨਾਲ ਜੁੜੋ, ਖੇਤਾਂ ਨੂੰ ਸੰਭਾਲੋ।
ਹਾਂ ਹਾਂਜੀ ਹਾਂਜੀ ਹਾਂਜੀ।
ਲੱਗਦਾ ਇਹ ਚੀਜ਼ਾਂ ਖਿੱਚ ਕੇ ਲੈ ਰਹੀਆਂ ਵਾਪਸ ਮੁੰਡਿਆਂ ਨੂੰ।
ਹਾਂ, ਕੋਈ ਸ਼ੱਕ ਨਹੀਂ ਗਾ, ਕਿਉਂਕਿ ਜਦੋਂ ਆਪਣਾ ਜਿਵੇਂ ਟ੍ਰੇਨ ਹੁੰਦੀ ਹੈ, ਇੰਜਨ ਹੁੰਦਾ, ਸੀਐਮ ਸਾਹਿਬ ਆਪਣੇ ਕਹਿ ਰਹੇ ਨੇ, ਤਾਂ ਉਹ ਕੋਈ ਨਾ ਕੋਈ ਆਪਾਂ ਨੂੰ ਇੱਥੇ ਸਪੋਰਟ ਮਿਲੂਗੀ ਜੀ, ਤਾਂ ਮੋਸਟ welcome ਹੈ ਜੀ। ਹਾਂਜੀ, ਇਹ ਚਾਹੀਦਾ ਜੀ।
ਅੱਛਾ, ਜਰਮਨ ਜਰਮਨ ਤੁਸੀਂ ਜਦੋਂ ਪਹਿਲਾਂ ਗਏ, ਸਭ ਤੋਂ ਪਹਿਲਾਂ ਕਿਹੜੀ ਰੈਸਟੋਰੈਂਟ 'ਚ ਲੱਗੇ ਤੇ ਉੱਥੇ ਕੀ ਕੁਝ ਬਣਾਉਂਦੇ ਸੀਗੇ?
ਹਾਂਜੀ ਹਾਂਜੀ।
ਕੀ ਪੰਜਾਬੀ ਲੋਕ ਆਉਂਦੇ ਸੀ ਉੱਥੇ ਆਪਣੇ?
ਹਾਂਜੀ ਹਾਂਜੀ ਮੈਂ ਸਭ ਤੋਂ ਪਹਿਲਾਂ ਰਾਇਲ ਮਹਾਰਾਜਾ ਜੀ, ਅ, ਜਰਮਨ ਚ ਫਰੈਂਕਫਰਟ ਕੋਲੇ ਓਪਨਹਾਈਮ ਸਟੱਡ ਹੈ ਜੀ, ਪਿੰਡ ਨੂੰ ਸਟੱਡ ਕਹਿ ਦਿੰਦੇ ਜੀ, ਉੱਥੇ ਸੀਗਾ। ਉੱਥੇ ਕੀ ਹੋਇਆ ਐਕਚੁਅਲੀ, ਜਿਹੜਾ ਇੰਡੀਅਨ ਖਾਣੇ ਹੈ, ਇੰਡੀਅਨ ਕੁੱਚੇ ਕਹਿ ਦਿੰਦੇ ਆ ਕਿਚਨ ਨੂੰ, ਉੱਥੇ ਜਦੋਂ ਕਰੋਨਾ ਆਇਆ ਨਹੀਂ, ਉਸ ਤੋਂ ਬਾਅਦ ਇਮਿਊਨਿਟੀ ਬੂਸਟਰ ਦਾ ਟੈਬਲੇਟ ਚੱਲਣ ਲੱਗੀਆਂ ਜੀ ਸਾਰੇ ਪੂਰੇ ਵਰਲਡ 'ਚ ਹੀ। ਤੇ ਜਿਹੜੇ ਆਪਣੇ ਇੰਡੀਅਨ ਮਸਾਲੇ ਸੀਗੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਕੱਲਾ ਇੰਡੀਅਨ ਸਰਵਾਈਵ ਕੀਤਾ ਮਸਾਲਿਆਂ ਤੇ, ਇਮਿਊਨਿਟੀ ਬੂਸਟਰ ਲੈ ਕੇ ਦਾਲਚੀਨੀ ਹੋ ਗਈ, ਲੌਂਗ ਹੋ ਗਿਆ, ਜਵਿੱਤਰੀ ਹੋ ਗਈ, ਤੇਜ ਪੱਤਾ ਹੋ ਗਿਆ ਜੀ, ਇਹ ਚੀਜ਼ਾਂ ਹੀ, ਬੇਲ ਹੋ ਗਈ ਜੀ, ਗਲੋਏ ਹੋ ਗਈ ਜੀ, ਇਹ ਚੀਜ਼ਾਂ ਬਹੁਤ ਜ਼ਿਆਦਾ ਉਹਨਾਂ ਨੇ ਇੰਪਰੂਵਮੈਂਟ ਕੀਤੀ ਇਮਿਊਨਿਟੀ ਬੂਸਟਰ ਵਾਸਤੇ। ਫਿਰ ਬਾਹਰ ਲੋਕਾਂ ਨੇ ਰਿਸਰਚ ਬਹੁਤ ਜ਼ਿਆਦਾ ਕਰਦੇ ਆ, ਤਾਂ ਕਿ ਫਿਰ ਆਫਟਰ ਕਰੋਨਾ ਇੰਡੀਅਨ ਜਿਹੜਾ ਖਾਣਾ ਸੀ ਉੱਥੇ ਬਹੁਤ ਜ਼ਿਆਦਾ ਗਰੋਥ ਹੋਇਆ, ਰੈਸਟੋਰੈਂਟ ਬਹੁਤ ਭਰਮਾਰ 'ਚ ਹੋਏ, ਬਹੁਤ ਮਤਲਬ ਗਰੋਥ ਹੋਈ ਉਹਨਾਂ ਦੀ, ਤਾਂ ਇਹਨਾਂ ਨੂੰ ਪ੍ਰਮੋਟ ਹੋਏ ਬਹੁਤ ਜ਼ਿਆਦਾ ਆਪਣੇ ਮਸਾਲੇ ਇੰਡੀਅਨ।
ਤੁਸੀਂ ਵੀ ਮੈਨੂੰ ਲੱਗਦਾ ਇਹ ਸਾਰਾ ਇਹਦੇ ਵਿੱਚ ਆ ਜਿਹੜੇ ਚਾਵਲ ਹੈਗੇ ਆ, ਤੇਜ ਪੱਤਾ, ਦਾਲਚੀਨੀ, ਮਤਲਬ ਇਹ ਪਤਾ ਲੱਗ ਗਿਆ ਵਿਦੇਸ਼ੀਆਂ ਨੂੰ ਵੀ ਇੰਡੀਅਨ ਖਾਣਾ ਵਾਕਈ ਲਾਜਵਾਬ ਹੈਗਾ ਤੇ ਪੰਜਾਬੀ ਬੰਦਾ ਬਣਾਵੇ ਤਾਂ ਉਹ ਵੀ ਵਾ ਕਮਾਲ ਹੈ।
ਹਾਂਜੀ ਹਾਂਜੀ, ਸਾਰੇ ਸਾਰੇ ਫੁੱਲ ਹਾਈਜੀਨਿਕ ਹੁੰਦਾ ਜੀ। ਹਾਂ ਹਾਂ ਹਾਂ, ਬਹੁਤ ਬਹੁਤ ਬਹੁਤ, ਕੋਈ ਇਹ 'ਚ ਸ਼ੱਕ ਵਾਲੀ ਗੱਲ ਨਹੀਂ ਜੀ। ਇੰਡੀਅਨ ਖਾਣੇ ਤਾਂ ਪਹਿਲਾਂ ਵੀ ਸੀ ਤੇ ਹੁਣ ਵੀ ਤੇ ਰਹਿਣਗੇ ਜੀ। ਹਾਂਜੀ,
ਪਰ ਬਾਈ ਬੜੀ ਚਮਕ ਦਮਕ ਹੁੰਦੀ ਹੈ ਉੱਥੇ, ਕਹਿੰਦੇ ਸੜਕਾਂ ਸਾਫ਼, ਵੱਡੀਆਂ ਬਿਲਡਿੰਗਾਂ, ਪਰ ਲੱਗਦਾ ਜਿਹੜੀ ਆਹ ਤੁਸੀਂ ਬਿਲਕੁਲ ਥੱਲੇ ਖੜੇ ਛਤਰੀ ਲਾਈ ਹੈ ਛੋਟੀ ਜੀ, ਪਰ ਜਿਹੜੀ ਇਹ ਹਵਾ ਹੈ ਮੈਨੂੰ ਲੱਗਦਾ ਇਹ ਨਹੀਂ ਉੱਥੇ ਮਹਿਸੂਸ ਹੁੰਦੀ ਹੋਣੀ।
ਜਿਹੜੀ ਇਹ ਚੀਜ਼ ਤੁਸੀਂ ਕਿਹਾ, ਇਹ ਬਹੁਤ ਵਧੀਆ ਪੁਆਇੰਟ ਆ। ਆ ਹੁਣ ਨਾ ਉੱਥੇ ਹੁਣ ਹਲਕਾ ਜਿਹਾ ਠੰਡ ਹੁੰਦੀ ਆ ਵੈਸੇ ਤਾਂ, ਲੋਕ ਬਾਹਰ ਸਟਰੀਟ ਫੂਡ ਤੇ ਖਾਣਾ ਪਸੰਦ ਕਰਦੇ ਆ। ਮੀਂਹ ਪਈ ਜਾਵੇ ਉਹ ਬਾਹਰ ਬਾਹਰ ਖਾਣਗੇ। ਉਹ ਇਹ ਚੀਜ਼ ਨੂੰ ਇੰਨਾ ਕੁ ਲਾਈਕ ਕਰਦੇ ਆ ਵੀ ਜਿਵੇਂ ਅਰਦਾਸ ਕਰਦੇ ਆ ਵੀ ਅੱਜ ਧੁੱਪ ਨਿਕਲ ਜੇ। ਜਿਹੜਾ ਆਪਾਂ ਇੱਥੇ ਨੈਚੁਰਲ ਵਾਤਾਵਰਨ ਉੱਤੇ ਨਿੰਮ ਆਈਆਂ ਤੇ ਕਿੱਕਰ ਆ ਨਾ, ਇਹ ਚੀਜ਼ਾਂ ਪਹਿਲਾਂ ਤੁੱਕੇ ਹੋ ਗਏ ਜੀ, ਫਰੈਸ਼ ਹਵਾ ਮਿਲ ਰਹੀ ਆ, ਇਹ ਵਾਸਤੇ ਲੋਕ ਤਰਸਦੇ ਆ ਜੀ। ਹਾਂਜੀ ਹਾਂਜੀ
ਅੱਛਾ ਬਾਈ, ਜਦੋਂ ਵਾਪਸੀ ਦਾ ਪਲਾਨ ਗਏ ਹੋਣੇ, ਖਰਚਾ ਬਹੁਤ ਹੁੰਦਾ ਹੈ, ਹਾਲਾਂਕਿ ਪਰਿਵਾਰ ਵੀ ਪਾਲਣਾ ਹੈ, ਬੜਾ ਖਰਚਾ ਹੁੰਦਾ, ਤੰਗੀਆਂ ਬਹੁਤ ਹੁੰਦੀਆਂ, ਪਿੱਛੇ ਬੱਚੇ ਆ ਤੁਹਾਡੇ, ਬੱਚੇ ਵੀ ਕਹਿੰਦੇ ਨੇ ਵੀ ਵਾਪਸ ਆ ਜਾਓ, ਡੇਲੀ ਗੱਲ ਕਰਨੀ, ਇਹ ਬੜੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ।
ਹਾਂਜੀ ਹਾਂਜੀ, ਨੋ ਡਾਊਟ। ਹਾਂਜੀ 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 ਹਾਂਜੀ,
ਪੱਥਰ ਰੱਖ ਕੇ ਦਿਲ ਤੇ ਬੰਦਾ ਬਾਹਰ ਜਾਂਦਾ।
ਸਹੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ। ਜਿਹੜੇ ਪਰਦੇਸੀ ਆ ਨਹੀਂ, ਆਪਾਂ ਇੱਥੇ ਬੈਠੇ ਕਹਿ ਦਿੰਦੇ ਆ ਵੀ ਹੁਣ ਸਾਲ ਹੋ ਗਿਆ, ਦੋ ਸਾਲ ਹੋ ਗਏ, ਮੈਨੂੰ ਵਾਈਫ ਨੂੰ ਭੇਜ ਦਿਓ, ਕੁਛ ਕਰ ਦਿਓ, ਉਹਨਾਂ ਨੂੰ ਪੁੱਛ ਕੇ ਦੇਖੋ ਕਿਤੇ ਇੱਕ ਯੂਰੋ ਲਾਉਣਾ ਕਿੰਨਾ ਮੁਸ਼ਕਲ ਹੁੰਦਾ ਉਹਨਾਂ ਨੂੰ। ਉਹ ਮੰਨ ਕੇ ਚਲੋ ਕੋਈ ਇੱਥੇ ਪਰਦੇਸੀ ਭਾਈ ਹੁੰਦਾ ਆਪਣਾ ਜੀ, ਇੱਥੇ ਆਉਂਦੇ ਆ, ਸੇਮ ਆਪਾਂ ਐਸ ਟੀ ਉੱਥੇ ਜੀ। ਹਰ ਇੱਕ ਬੰਦਾ ਉੱਥੇ ਜਿਹੜਾ ਅੱਜ ਕੋਈ ਟਰੱਕ ਚਲਾ ਰਿਹਾ, ਕੰਪਨੀ, ਉਹਨਾਂ ਹਰ ਇੱਕ ਨੇ ਗਰਾਊਂਡ ਲੈਵਲ ਤੋਂ ਵੈਕਿਊਮ ਫਲੱਸ਼ਾਂ ਸਭ ਨੇ ਕਈ ਕੰਮ ਕੀਤੇ ਹੋਏ ਆ। ਕਿਉਂ ਨਾ ਆਪਾਂ ਇੱਥੇ ਆਪ ਸਰਦਾਰੀ ਦੇ ਇੰਨੀ ਸੋਹਣੀ ਰਿਸਪੈਕਟ ਮਿਲਦੀ ਇੱਥੇ ਪੰਜਾਬ 'ਚ ਹੀ, ਇੱਥੇ ਆ ਕੇ ਕੰਮ ਕਰੀਏ ਇਹ ਚੀਜ਼ਾਂ। ਤਾਂ ਮੈਂ ਤਾਂ ਇਹੀ ਕਹਿੰਦਾ ਵੀ ਇੱਥੇ ਕੰਮ ਕਰਨਾ ਚਾਹੀਦਾ, ਕੰਮ ਦੀ ਕੋਈ ਲੋੜ ਨਹੀਂ।
ਅੱਛਾ, ਕੀ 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 ਉੱਥੇ ਕੀ ਬਣਾਉਂਦੇ ਕੀ ਕੁਛ ਸੀਗੇ ਤੁਸੀਂ, ਕਿਹੜੀ ਚੀਜ਼ ਮੇਨ, ਯਾਨੀ ਪੰਜਾਬੀ ਫੂਡ ਕਿਹੜਾ ਸੀਗਾ ਜਿਹੜਾ ਜਰਮਨ ਦੇ ਲੋਕਾਂ ਨੂੰ ਪਸੰਦ ਸੀ, ਗੋਰਿਆਂ ਨੂੰ?
ਉੱਥੇ ਮੇਨਲੀ ਪੰਜਾਬੀ ਫੂਡ ਉੱਥੇ ਹੀ ਸਰ੍ਹੋਂ ਦਾ ਸਾਗ। ਇਹ ਲੋਕ ਜਾਣਨ ਲੱਗ ਗਏ ਸੀ ਪੰਜਾਬ 'ਚ। ਅੱਗੇ ਕੀ ਨੂੰ ਜਾਣਦੇ ਸੀ? ਗੋਲਡਨ ਟੈਂਪਲ ਨੂੰ ਜਾਣਦੇ ਸੀ, ਅੰਮ੍ਰਿਤਸਰ ਸਾਹਿਬ ਜੀ ਪੰਜਾਬ ਨਾਂ ਤੇ। ਉਸ ਤੋਂ ਬਾਅਦ ਮੱਕੀ ਰੋਟੀ, ਸਰ੍ਹੋਂ ਦਾ ਸਾਗ ਵੀ ਚੱਲਣ ਲੱਗ ਗਈ। ਹਾਂਜੀ, ਤੇ ਬਾਕੀ ਆਪਣੇ ਜਿਹੜੇ ਇੰਡੀਅਨ ਖਾਣੇ ਸਾਰੇ ਚੱਲਦੇ, ਉਹ ਹੁਣ ਉਹਨਾਂ ਨੂੰ ਹੁਣ ਕੱਲੀ ਕੱਲੀ ਚੀਜ਼ ਦਾ ਨਾਮ ਪਤਾ ਹੈ। ਹਾਂਜੀ, ਪ੍ਰੋਨੰਸੀਏਸ਼ਨ ਥੋੜੀ ਜਿਹੀ ਤੁਹਾਨੂੰ ਪਤਾ ਡੋਚੀ ਦੀ ਅਲੱਗ ਹੁੰਦੀ ਹੈ, ਬਟ ਉਹਨਾਂ ਨੂੰ ਖਾਣੇ ਦਾ ਪਤਾ ਚੱਲ ਚੁੱਕਿਆ।
ਫਰਕ ਹੁੰਦਾ।
ਹਾਂਜੀ ਹਾਂਜੀ, ਟੇਸਟ ਵੀ ਪਤਾ ਚੱਲ ਚੁੱਕਿਆ ਵੀ ਹੁਣ ਕਿੱਦਾਂ ਟੇਸਟ ਹੁੰਦਾ।
ਅੱਛਾ ਬਾਈ ਤੁਹਾਡੇ,
ਪਹਿਲਾਂ ਉਹਨਾਂ ਨੂੰ ਦੱਸਣਾ ਪੈਂਦਾ ਸੀ, ਸਰ ਇਹ 'ਚ ਇਹ ਇਦਾਂ ਟੇਸਟ ਕਰਨਾ, ਇਦਾਂ ਖਾਣਾ। ਹੁਣ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਉਹ ਇਹ ਚੀਜ਼ ਅਡਿਕਟ ਹੋ ਚੁੱਕੇ ਆ ਚੰਗੀ ਚੀਜ਼ ਦੇ।
ਅੱਛਾ ਬਿਲਕੁਲ, ਤੁਸੀਂ ਉੱਥੋਂ ਵਾਪਸ ਆਏ ਹੋ, ਹਾਲਾਂਕਿ ਫੈਮਿਲੀ ਦਿੱਕਤ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਮਾਹੌਲ ਬਣ ਜਾਂਦਾ ਕਿ ਨਹੀਂ ਯਾਰ ਵਾਪਸ, ਉਹਦੇ ਦਿਲ 'ਚ ਖਿੱਚ ਹੈਗੀ ਸੀ ਕਿ ਨਹੀਂ ਯਾਰ ਵਾਪਸ ਜਾਣਾ, ਅੱਜ ਨਹੀਂ ਕੱਲ ਬਠਿੰਡੇ ਜਾਣਾ ਹੀ ਜਾਣਾ।
ਹਾਂ, ਇਹ ਤਾਂ ਚਲੋ ਬਹੁਤ ਵਧੀਆ ਕੁਐਸਚਨ ਹੈ। ਜਿੰਨੇ ਵੀ ਭਾਈ ਮੇਰੇ ਗਏ ਹੋਏ ਆ, ਮੇਰੇ ਭੈਣਾਂ, ਮਾਤਾਵਾਂ, ਵੱਡੇ ਅੰਕਲ, ਚਾਚਾ ਜੀ, ਮੇਰੇ ਛੋਟੇ ਭਰਾ, ਸਾਲ, ਛੇ ਮਹੀਨੇ, ਦੋ ਸਾਲਾਂ ਬਾਅਦ ਹੀ ਇਹ ਚੀਜ਼ਾਂ ਬੰਦੇ ਨੂੰ ਵਾਪਸ ਖਿੱਚਣ ਲੱਗ ਜਾਂਦੀਆਂ, ਜਿਹੜੇ ਤੁਸੀਂ ਕਹਿ ਰਹੇ ਹੋ ਖੁਸ਼ਬੂ ਮਿੱਟੀ ਪੰਜਾਬ ਦੀ। ਇਹ ਤਾਂ ਬਸ ਇਹ ਆ ਵੀ ਬੰਦੇ ਸਟਕ ਹੋਏ ਬੈਠੇ ਆ, ਚਾਹੇ ਉਹਨਾਂ ਕੋਲੇ ਲੱਖਾਂ ਪੈਸੇ ਡੇਲੀ ਦੇ ਕਮਾ ਰਿਹਾ, ਲੱਖਾਂ ਡਾਲਰ ਕਮਾ ਰਿਹਾ, ਯੂਰੋ ਕਮਾ ਰਿਹਾ, ਬਟ ਉਹਨਾਂ ਨੇ ਖਿੱਚ ਹੈਗੀ ਆ। ਚੱਕਰ ਕੀ ਆ ਵੀ ਇੱਥੇ ਆ ਕੇ ਕਰਾਂਗੇ ਜੀ। ਬਟ ਹੁਣ ਮੈਂ ਇਹ ਅਪੀਲ ਕਰਦਾ ਵੀ ਪੰਜਾਬ 'ਚ ਬਹੁਤ ਕੰਮ ਆ, ਰਿਸਪੈਕਟ ਵੀ ਬਹੁਤ ਆ। ਇੱਕ ਇਕੱਲਾ ਥੋੜ੍ਹਾ ਜਿਹਾ ਜਿਹੜਾ ਨਸ਼ਾ ਕਹਿ ਰਿਹਾ, ਉਹਦਾ ਕੁਝ ਵੀ ਨਸ਼ਾ ਹੈ ਨਹੀਂ।
ਅੱਛਾ ਬਾਈ, ਜਦੋਂ ਪਰਿਵਾਰ 'ਚ ਵਾਪਸੀ ਕੀਤੀ ਤੁਸੀਂ, ਕਿੰਨੀ ਕੁ ਖੁਸ਼ੀ ਪਰਿਵਾਰ ਵਾਲੇ ਹੋਈ, ਸਾਡਾ ਮੁੰਡਾ ਅੱਜ ਕੁਲਵਿੰਦਰ ਵਾਪਸ ਆ ਗਿਆ, ਬੱਚੀ ਵੀ ਤੁਹਾਡੀ ਇੱਕ ਹੈ, ਕਿੰਨੀ ਉਹਨੂੰ ਮੈਨੂੰ ਲੱਗਦਾ ਸਭ ਤੋਂ ਵੱਡੀ ਖੁਸ਼ੀ ਤਾਂ ਬੱਚੀ ਨੂੰ ਉਹਦੀ ਮਿਲੀ ਹੋਣੀ ਜਦੋਂ ਤੁਸੀਂ ਵਾਪਸ ਆਏ ਹੋ।
ਹਾਂਜੀ ਹਾਂਜੀ। ਮੈਂ ਨਹੀਂ ਨਹੀਂ, ਮੈਂ ਤੁਹਾਨੂੰ ਦੱਸ ਦਿਆਂ, ਜਦੋਂ ਮੈਂ ਆਇਆ ਨਹੀਂ ਤੇ ਮੈਂ ਮੇਰੀ ਸੁਬਾਹ ਪੌਣੇ ਅੱਠ ਵਜੇ ਫਲਾਈਟ ਦਿੱਲੀ ਦੀ ਸੀਗੀ, ਧੁੰਦ ਬਹੁਤ ਜ਼ਿਆਦਾ ਸੀਗੀ। ਮੈਂ ਆਇਆ ਫਰਵਰੀ, ਪੰਜ ਫਰਵਰੀ ਨੂੰ ਆਇਆ ਸੀ ਜੀ। ਤੇ ਬਾਅਦ ਚ ਮੈਂ ਉਹਨਾਂ ਨੂੰ ਘਰਦਿਆਂ ਨੂੰ ਕਹਿੰਦਾ ਵੀ ਤੁਸੀਂ ਭਾਈ ਧੁੰਦ ਬਹੁਤਾ ਨਾ ਆਇਓ, ਤੇ ਕਹਿੰਦੇ ਕੋਈ ਗੱਲ ਨਹੀਂ ਵੀ ਮੈਂ ਖੁਦ ਆ ਜਾਊਂਗਾ। ਮੈਂ ਫਿਰ ਚਾਰ ਵਜੇ ਫਲਾਈਟ ਫੜੀ ਜੀ ਬਠਿੰਡੇ ਤੋਂ ਹੀ, ਆ ਦਿੱਲੀ ਤੋਂ, ਤੇ ਪੌਣੇ ਕੁ ਪੰਜ, ਸਾਢੇ ਕੁ ਚਾਰ ਮੈਂ ਇੱਥੇ ਬਠਿੰਡੇ ਪਹੁੰਚ ਗਿਆ। ਮੇਰੇ ਨਾਂ ਦੱਸਣ ਤੇ ਵੀ ਮੇਰੀ ਸਾਰੀ ਫੈਮਿਲੀ, ਮੇਰੇ ਬੱਚੇ, ਮੇਰੇ ਭਤੀਜੇ, ਮੇਰੀ ਸਿਸਟਰ ਕੋਟ ਭਾਈ ਵਾਲੇ ਜਗਦੀਪ ਸਿੰਘ ਮਠਾੜੂ ਬਾਈ ਟੀਚਰ ਲੱਗੇ ਹੋਏ ਨੇ, ਤੇ ਜੀਜਾ ਜੀ ਮੇਰੇ ਓਮਕਾਰ ਸਿੰਘ ਡਰੱਗ ਇੰਸਪੈਕਟਰ ਹੈ ਜੀ ਮਾਨਸਾ, ਉਹ ਸਾਰੇ ਆਏ welcome ਕਰਨ ਵਾਸਤੇ ਜੀ ਬਠਿੰਡਾ ਏਅਰਪੋਰਟ ਤੇ। ਇੰਨੀ ਮਤਲਬ ਕਿ ਪਿਆਰ।
ਤੁਹਾਨੂੰ ਲੱਗਦਾ ਬਾਈ ਬੱਚਿਆਂ ਕਹਿੰਦੇ ਮਾਪਿਆਂ ਦੇ ਕੋਲ ਜਦੋਂ ਉਹਨਾਂ ਦਾ ਬੱਚਾ ਪਹੁੰਚ ਜਾਂਦਾ ਬਾਹਰੋਂ ਆ ਜੇ, ਉਹਨਾਂ ਦੀ ਉਮਰ ਹੋਰ ਲੰਬੀ ਹੋ ਜਾਂਦੀ ਹੈ।
ਹਾਂਜੀ ਹਾਂਜੀ। ਮੈਂ ਹਾਂਜੀ ਹਾਂਜੀ ਮੇਰੀ ਗੁੜੀਆ ਮੈਂ ਪਹਿਲਾਂ ਹੀ ਹੁਣ ਸਾਢੇ ਕੁ ਸੱਤ ਸਾਲ ਦੀ, ਮੇਰੇ ਨਾਲ ਨਹੀਂ ਪੈਂਦੀ ਸੀ ਕਿਉਂਕਿ ਮਾਂ ਨਾਲ ਹੀ ਪੈਂਦੀ ਹੈ ਬੱਚਾ ਨਹੀਂ। ਜਦੋਂ ਮੈਂ ਬਾਹਰੋਂ ਆਇਆ ਤਾਂ ਉਹਦੀ ਮਾਂ ਨੂੰ ਭੁੱਲ ਗਈ। ਸ਼ਾਮ ਨੂੰ ਕਹਿੰਦੀ ਪਾਪਾ ਨਾਲ ਹੀ ਸੌਣਾ, ਗਿਆਰਾਂ ਵਜੇ ਚਾਹੇ ਦਸ ਵਜੇ। ਮੇਰੀ ਆਦਤ ਪਈ ਹੋਈ ਸੀ ਨਾ ਉੱਥੋਂ ਟਾਈਮ ਦੀ ਸੈਟਿੰਗ ਸੀ ਨਾ ਥੋੜ੍ਹੀ, ਮੈਨੂੰ ਬਾਰਾਂ, ਇੱਕ, ਦੋ ਦੋ ਵਜੇ ਵੱਜਦੀ, ਉਹ ਮੇਰੇ ਨਾਲ ਹੀ ਸੌਂਦੀ ਸੀ ਵੀ ਮੈਨੂੰ ਜੱਫੀ ਪਾ ਕੇ ਘੁੱਟ ਕੇ। ਜਦੋਂ ਉਹ ਜੱਫੀ ਪਾਉਂਦੀ ਨਾ, ਹੱਗ ਕਹਿੰਦੇ ਇੰਗਲਿਸ਼ 'ਚ, ਜੱਫੀ ਕਹਿੰਦੇ ਪੰਜਾਬੀ 'ਚ, ਉਹ ਸਾਰਾ ਥਕੇਵਾਂ, ਟੈਨਸ਼ਨਾਂ, ਮਤਲਬ ਕਿ ਇਦਾਂ ਫੀਲ ਹੁੰਦਾ ਬੰਦੇ ਨੇ ਜਿੱਦਾਂ ਕੋਈ ਮੈਡੀਟੇਸ਼ਨ ਕੀਤੀ ਹੁੰਦੀ ਹੈ।
ਉਤਰ ਜਾ। ਮੈਨੂੰ ਲੱਗਦਾ ਬਾਈ ਇਸ ਤੋਂ ਵੱਡੀ ਕਮਾਈ ਕੋਈ ਨਹੀਂ ਜਿਹੜੀ ਸਕੂਨ ਦੀ ਕਮਾਈ ਅਸੀਂ ਆਪਣੇ ਪੰਜਾਬ 'ਚ ਬਹਿ ਕੇ ਕਰ ਰਹੇ ਹਾਂ।
ਇਹਦਾ ਹੀ ਮੈਂ ਮੇਰੇ ਦਾ ਕੋਈ ਸ਼ਬਦ ਹੈ ਨਹੀਂ ਮੇਰੇ ਕੋਲ ਦਾ, ਇਹਦਾ ਮੇਰੇ ਕੋਲ ਸੌਰੀ ਕੋਈ ਸ਼ਬਦ ਹੈ ਨਹੀਂ। ਹਾਂਜੀ।
ਕੀ ਕੀ ਕਹੋ ਨੌਜਵਾਨ ਪੀੜ੍ਹੀ ਨੂੰ, ਕੀ ਕਹੋ?
ਨੌਜਵਾਨ ਪੀੜ੍ਹੀ ਨੂੰ ਇਹੀ ਹੈ ਸਰ, ਆਪਣੇ ਇੱਥੇ ਬਹੁਤ ਜ਼ਿਆਦਾ ਰਿਸਪੈਕਟ ਮਿਲਦੀ ਜਿਹੜੀ ਇੱਥੇ ਮਿਲਦੀ ਹੈ ਜੀ। ਕੰਮ ਬਹੁਤ ਆ ਪੰਜਾਬ 'ਚ। ਇੱਕ ਮੇਰੇ ਭਰਾਵਾਂ ਨੂੰ ਸਾਨੂੰ ਇਹੀ ਬੇਨਤੀ ਆ, ਸੰਗੋ ਨਹੀਂ, ਕੰਮ ਵਾਧੂ ਆ। ਮੈਨੂੰ ਤੁਸੀਂ ਕਾਲ ਕਰ ਸਕਦੇ ਹੋ ਜਦੋਂ ਮਰਜ਼ੀ, ਮੈਂ ਤੁਹਾਨੂੰ ਵਾਧੂ ਆਈਡੀਆ ਦੇ ਸਕਦਾ। ਛੋਟੇ ਲੈਵਲ ਤੋਂ ਹੀ ਕੋਈ ਵੀ ਪੌੜੀ ਬਣਦੀ, ਆਪਣੇ ਇੱਕ ਸਟੈਪ ਬਣਦਾ, ਉਦੋਂ ਹੀ ਬਿਜ਼ਨਸ ਨਾ ਛੋਟੇ ਲੈਵਲ ਤੋਂ, ਗਰਾਊਂਡ ਲੈਵਲ ਤੋਂ ਸ਼ੁਰੂ ਕਰੋਗੇ ਨਾ ਤੁਸੀਂ, ਤਾਂ ਫਿਰ ਤੁਸੀਂ ਇੱਕ ਦਿਨ ਵੱਡੇ ਲੈਵਲ ਤੇ ਹਾਰਡ ਵਰਕਿੰਗ ਨਾਲ, ਮਿਹਨਤ ਨਾਲ ਹੰਡਰਡ ਪਰਸੈਂਟ ਜਾਓਗੇ ਜਾਓਗੇ। ਇੱਕ ਹੋਨੈਸਟੀ ਰੱਖੋ ਜੀ ਤੇ ਕੁਆਲਿਟੀ ਬੈਸਟ ਦਿਓ ਜੀ। ਹਾਂਜੀ ਹਾਂਜੀ।
ਜੀ ਬਿਲਕੁਲ, ਇਹ ਬਾਈ ਜਰਮਨ ਤੋਂ ਵਾਪਸੀ ਆਇਆ, ਪੰਜਾਬ ਬਠਿੰਡਾ ਦਾ ਇਹ ਵਸਨੀਕ ਹੈਗਾ। ਕਈ ਸਾਲ ਪਹਿਲਾਂ ਜਰਮਨ ਸੀਗਾ, ਪਰ ਕਹਿੰਦੇ ਆ ਕਿ ਪੰਜਾਬ ਦਾ ਮਾਹੌਲ ਇੰਨਾ ਕੁ ਵਧੀਆ ਬਣ ਚੁੱਕਿਆ, ਪੰਜਾਬੀ ਜਿਸ ਤਰੀਕੇ ਨਾਲ ਪੂਰੇ ਵਿਸ਼ਵ 'ਚ ਆਪਣੀਆਂ ਮੱਲਾਂ ਮਾਰਦੇ ਨੇ, ਉਸ ਤਰੀਕੇ ਨਾਲ ਇਸ ਨੌਜਵਾਨ ਨੇ ਵੀ ਬਹੁਤ ਮਿਹਨਤ ਕੀਤੀ ਹੈ। ਸ਼ੈਫ ਦਾ ਕੰਮ ਕੀਤਾ, ਬੰਬੇ ਰਿਹਾ, ਉਸ ਤੋਂ ਬਾਅਦ ਜਰਮਨ ਰਿਹਾ, ਪਰ ਕਿਤੇ ਨਾ ਕਿਤੇ ਪੰਜਾਬ ਦੀ ਆਬੋ ਹਵਾ ਤੇ ਪੰਜਾਬ ਦੀ ਖੁਸ਼ਹਾਲੀ, ਪੰਜਾਬ ਦੀ ਮਿੱਟੀ ਦੀ ਖੁਸ਼ਬੂ, ਆਪਣੇ ਪਰਿਵਾਰ ਦਾ ਪਿਆਰ ਇਹਨੂੰ ਖਿੱਚ ਕੇ ਵਾਪਸ ਲੈ ਆਇਆ। ਉਮੀਦ ਕਰਦੇ ਹਾਂ ਕਿ ਹੋਰ ਵੀ ਨੌਜਵਾਨ ਜਿਹੜੇ ਵਿਦੇਸ਼ਾਂ ਦਾ ਰੁਖ ਕਰ ਰਹੇ, ਤੁਸੀਂ ਲੱਖਾਂ ਰੁਪਏ ਲਾ ਕੇ ਵਿਦੇਸ਼ਾਂ 'ਚ ਜਾਣ ਦੀ ਬਜਾਏ ਆਪਣੇ ਕੰਮ ਦੀ ਸ਼ੁਰੂਆਤ ਕਰੋ, ਕਿਉਂਕਿ ਜਿਹੜਾ ਕੁਝ ਤੁਸੀਂ ਵਿਦੇਸ਼ਾਂ ਜਾ ਕੇ ਕਰਨਾ, ਤੁਸੀਂ ਇੱਥੇ ਰੱਖ ਕੇ ਵੀ ਚੰਗੀ ਕਮਾਈ ਕਰ ਸਕਦੇ ਹੋ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਬਠਿੰਡਾ।